ਅੱਜ ਅਸੀਂ ਲੱਖਾ ਸਿੰਘ ਦੇ ਪਲਾਟ ਹਲਕਾ ਦੱਖਣੀ ਚ ਜਿਹੜੇ ਸੁਲਤਾਨਵਿੰਡ ਪਿੰਡ ਦੇ ਬਾਦ ਲਾਗੇ ਦ ਬੁਰਜੀ ਦੇ ਲਾਗੇ ਪਿੰਦੇ ਉੱਥੇ ਖੜੇ ਆ ਪ੍ਰਾਇਮਰੀ ਸਕੂਲ ਜਿਹੜਾ ਬੱਚਿਆਂ ਦਾ ਜਿਹਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ ਕਿਉਂਕਿ ਅਨ ਸੇਫ ਹੈ ਔਰ ਮੈਨੂੰ ਪਤਾ ਲੱਗਾ ਸੀ ਸੋਨੂੰ ਸਾਡਾ ਛੋਟਾ ਵੀਰ ਹੈ ਇਹ ਸੁਲਤਾਨਵਿੰਡ ਤੋਂ ਹੀ ਬੜਾ ਫਿਕਰਮੰਦ ਰਹਿੰਦਾ ਆ ਸਾਡਾ ਛੋਟਾ ਵੀਰ ਕਾਉਂਸਲਰ ਜਿਹੜਾ ਸਾਡਾ ਇਹ ਵੀ ਇਲੈਕਸ਼ਨ ਲੜੀ ਸੀ ਇਹਨੇ ਇਹਨਾਂ ਮੇਰੇ ਤੇ ਅਪਰੋਚ ਕੀਤੀ ਔਰ ਡਿਪਾਰਟਮੈਂਟ ਵੱਲੋਂ ਵੀ ਮੈਨੂੰ ਰਿਕੁਐਸਟ ਆਈ ਕਿ ਮੈਂ ਐਮਪੀ ਲੈਟ ਦੋ ਕੋਈ ਰਿਕੁਐਸਟ ਕੋਈ ਮਦਦ ਹੋ ਸਕਦੀ ਸਾਰੇ ਤੁਸੀਂ ਵੇਖੋ ਲੈਂਟਰ ਸਾਰੇ ਡਿੱਗੇ ਨੇ ਬੀਮ ਸਾਰੇ ਖਾਲੀ ਨੇ ਔਰ ਕਲਾਸਾਂ ਇਸ ਵੇਲੇ ਗੁਰਦੁਆਰੇ ਲੱਗ ਰਹੀਆਂ ਨੇ ਔਰ ਇੱਕ ਜਗ੍ਹਾ ਹੋਰ ਲੱਗ ਰਹੀ ਏ ਸੋ ਮੈਂ ਆ ਦੇਖੋ ਭਗਵੰਤ ਮਾਨ ਸਿੰਘ ਜੀ ਦਾ ਜਿਹੜੀ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਹੈ 23 4 April ਚ ਇਹ ਉਦਘਾਟਨ ਹੋਇਆ ਵਾ ਤੇ ਇਹ ਅੰਸੇਵ ਸਕੂਲ ਦਾ ਉਦਘਾਟਨ ਦੇ ਵਿੱਚ ਇਹ ਟੈਲਾ ਲਾ ਕੇ ਟੈਲਾ ਦਾ ਉਦਘਾਟਨ ਕੀਤਾ ਸਾਨੂੰ ਕੋਈ ਗਿਲਾ ਨਹੀਂ ਜੋ ਮਰਜ਼ੀ ਕਰੋ ਪਰ ਜਿਹੜੀ ਚੀਜ਼ ਦੀ ਤੁਸੀਂ ਕਹਿੰਦੇ ਜੋ ਪੂਰੀ ਤੇ ਕਰਕੇ ਦੋ ਜੇ ਸਕੂਲ ਖਰਾਬ ਹੈ ਤੇ ਨੂੰ ਨਵਾਂ ਬਿਲਡਿੰਗ ਬਣਾਉਂਦਾ ਤੁਹਾਨੂੰ ਤਈਆ ਪਹਿਲੋ ਕਰਨਾ ਚਾਹੀਦਾ ਹੈ ਤੁਗਾਟਨ ਬਾਅਦ ਚ ਕਰਨਾ ਚਾਹੀਦਾ ਸੋ ਮੈਂ ਤੁਰੰਤ ਇਹਦੇ ਵਾਸਤੇ 20 ਲੱਖ ਰੁਪਏ ਗ੍ਰਾਂਟ ਜਿਹੜੀ ਹੈ ਉਹ ਪਹਿਲਾਂ ਦਵਾਂਗੇ ਕਿਉਂਕਿ ਇਹ ਬੱਚੇ ਬਹੁਤ ਜ਼ਿਆਦੇ ਨੇ ਔਰ ਇੱਕ ਪਲਾਟ ਵੀ ਇੱਥੇ ਲੈਣਾ ਪੈਣਾ ਮੇਰਾ ਖਿਆਲ ਹੈ ਉਹਦੇ ਵਾਸਤੇ ਵੀ ਕੋਈ ਕੇ ਸੰਤਾ ਮਹਾਂਪੁਰਸ਼ਾਂ ਨੂੰ ਰਿਕਵੈਸਟ ਕਰਾਂਗੇ ਕੋਈ ਲੈ ਕੇ ਸਾਨੂੰ ਦੇ ਦੇਣ ਅਸੀਂ ਬਿਲਡਿੰਗ ਜਿਹੜੀ ਹੈ ਤੇ ਵੱਡੀ ਬਣਾ ਕੇ ਕੋਈ ਇੱਥੇ ਸਾਰੇ ਗਰੀਬਾਂ ਦੇ ਬੱਚੇ ਪੜ੍ਹਦੇ ਨੇ ਔਰ ਟੀਚਰ ਇੱਥੇ ਉਹਨਾਂ ਦੀ ਪੜ੍ਹਾਈ ਦਾ ਮਰਿਆ ਜਿਹੜਾ ਮਕਦਾਰ ਹੈ ਉਹ ਅੱਛੀ ਹੈ ਔਰ ਉਹਦੇ ਕਰਕੇ ਬੱਚੇ ਇੱਥੇ ਜ਼ਿਆਦਾ ਹੋ ਗਏ ਨੇ ਔਰ ਇਹ ਜਿਹੜਾ ਹੁਣ ਸਕੂਲ ਦਵਾਂਗੇ ਪ੍ਰਾਇਮਰੀ ਪੂਰਾ ਵਧੀਆ ਸਕੂਲ ਔਰ ਵੱਡੀ ਪੂਰੀ ਸਟਰੈਂਥ ਜਿੰਨੀ ਇਹਨਾਂ ਨੂੰ ਚਾਹੀਦੀ ਉਹਦੇ ਮੁਤਾਬਕ ਅਸੀਂ ਬਣਾ ਕੇ ਦਵਾਂਗੇ ਸੋ ਸਾਡੀ ਕੋਸ਼ਿਸ਼ ਇਹੀ ਹੈ ਇਹ ਇਲਾਕੇ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਜਿਹੜੀ ਹੈ ਤੇ ਸਰਕਾਰੀ ਸਕੂਲਾਂ 'ਚ ਕਰਾ ਸਕਣ ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਵੱਧ ਤੋਂ ਵੱਧ ਗ੍ਰਾਂਟ ਜਿਹੜੀ ਉਹ ਮੈਂ ਹਮੇਸ਼ਾ ਹੀ ਸਕੂਲਾਂ ਨੂੰ ਤਰਜੀਹ ਦਿੰਦੀ ਆ ਸਿੱਖਿਆ ਨੂੰ ਤਰਜੀਹ ਦਿੰਦੀ ਆ ਪੌਣੇ 450 ਤੋਂ ਵੱਧ ਕਰੀਬ ਸਕੂਲ ਜਿਹੜਾ ਐਲੀਵੇਟ ਕੀਤਾ ਗਿਆ ਕੁਝ ਨਵੀਆਂ ਬਿਲਡਿੰਗਾਂ ਵੀ ਬਣੀਆਂ ਕੁਝ ਪੁਰਾਣੀਆਂ ਨੂੰ ਵੀ ਠੀਕ ਕੀਤਾ ਗਿਆ ਹੁਣ ਇਹ ਵੀ ਵੇਖ ਲੋ ਢਾ ਕੇ ਬਣੇਗੀ ਸਾਡੇ ਕੋਲ ਪੈਸੇ ਐਮਪੀ ਲਾਈਟ ਦੇ ਬਹੁਤ ਘੱਟ ਹੁੰਦੇ ਨੇ ਐਮਪੀ ਲਾਈਟ ਕੋਲ ਬਹੁਤ ਜ਼ਿਆਦਾ ਗਰਾਡ ਨਹੀਂ ਹੁੰਦੀ ਪਰ ਮੇਰੀ ਕੋਸ਼ਿਸ਼ ਉਹਦੀ ਗਰਾਡ ਸਹੀ ਜਗ੍ਹਾ ਤੇ ਲੱਗੇ ਤਾਂ ਕਿ ਸਾਰਿਆਂ ਨੂੰ ਸਾਂਝੀ ਉਹਦਾ ਫਾਇਦਾ ਹੋਵੇ ਨਾ ਕਿ ਕਿਸੇ 2-4 ਘਰਾਂ ਨੂੰ ਹੀ ਹੋਵੇ ਉਹਦੇ ਵਾਸਤੇ ਮੇਰੀ ਗਰਾਡ ਭਾਵੇਂ ਥੋੜੀ ਹੈ ਪਰ ਮੇਰੀ ਕੋਸ਼ਿਸ਼ ਹੁੰਦੀ ਸੱਚੀ ਜਗ੍ਹਾ ਤੇ ਲੱਗੇ ਸਹੀ ਜਗ੍ਹਾ ਤੇ ਲੱਗੇ ਜਿਹਦਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਫਾਇਦਾ ਹੋਵੇ ਇਸੇ ਕਰਕੇ ਵੱਡੀ ਸਹਿਰਗਾ ਜਿਹੜੀ ਤੁਹਾਡੀ ਬਣ ਰਹੀ ਆ ਆ ਨਹਿਰ ਦੇ ਉੱਪਰ ਜਿਹੜੀ ਸਰਦਾਰ ਮੈਂਡਾ ਵਾਲੀ ਨਹਿਰ ਹੈ ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਦੇ ਸਹਿਯੋਗ ਦੇ ਨਾਲ ਕਰੀਬ 1 ਕਰੋੜ 40 ਲੱਖ ਰੁਪਏ ਉੱਥੇ ਦੇ ਚੁੱਕੇ ਐਮਪੀ ਲੈਡ ਚੋਂ ਔਰ 50 ਲੱਖ ਰੁਪਏ ਹੋਰ ਉੱਥੇ ਦੇ ਰਹੇ ਆ ਉਹਦੋਂ ਖੂਬਸੂਰਤ ਬਣਾਉਣ ਲਈ ਮੈਂ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਬੇਨਤੀ ਕਰੂੰਗਾ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ ਗਰਾਂਟ ਮੈਂ ਖਾਸ ਕਰ ਉਹਦੀ ਸੈਰਗਾਹ ਦੀ ਗੱਲ ਕਰੂੰਗਾ ਕਿ ਉੱਥੇ ਸੈਰ ਕਰਨ ਜ਼ਰੂਰ ਜਾਇਆ ਕਰੋ ਉਹ ਬਹੁਤ ਵਧੀਆ ਜਗ੍ਹਾ ਬਣ ਗਈ ਆ ਉਹਦਾ ਕਰੀਬ 30 40% ਕੰਮ ਕੰਮਲ ਹੋ ਗਿਆ ਕਿਉਂਕਿ 10 ਕਿਲੋਮੀਟਰ ਹੈ ਔਰ ਬਾਕੀ ਅਸੀਂ 60% ਕੰਮ ਹੋਦਾ ਜਿਹੜਾ ਮੁਕੰਮਲ ਕਰਕੇ ਦੇਣਾ ਉਹਦੇ ਵਾਸਤੇ ਗ੍ਰਾਂਟ ਦੀ ਸਾਨੂੰ ਕੋਈ ਕਮੀ ਨਹੀਂ ਕਿਉਂਕਿ ਉਹ ਐਮਪੀ ਲੈਡ ਚੋਂ ਹੀ ਦੇ ਰਹੇ ਸੋ ਉਹਦੇ ਚ ਅਸੀਂ ਇਸ ਇਲਾਕੇ ਚ ਸੈਰਗਾ ਹੈ ਨਹੀਂ ਸੀ ਜਿਹੜਾ ਵੀ ਕੋਈ ਇਸ ਇਲਾਕੇ ਚ ਦੱਖਣੀ ਜੇ ਖਾਸ ਕਰਕੇ ਔਰ ਨਾਲ ਕੁਝ ਈਸਤ ਪੂਰਬੀ ਦਾ ਏਰੀਆ ਪੈਂਦਾ ਉੱਥੇ ਸੈਰ ਕਰਨਗੇ ਔਰ ਇਹ ਕੁਦਰਤੀ ਸੋਮੇ ਨੇ ਉਹਦਾ ਵੀ ਸਾਨੂੰ ਲਾਭ ਹੋਏਗਾ ਸੋ ਇਹ ਸਕੂਲ ਤੁਹਾਡਾ ਬਿਲਕੁਲ ਨਵਾਂ ਬਣਾ ਕੇ ਦਿੱਤਾ ਜਾਏਗਾ ਧੰਨਵਾਦ ਬੋਲੇ ਸੋਨਿਆ ਸ੍ਰੀ ਅਕਾਲ